D5 channel Punjabi ਦੇਖ ਰਹੇ ਹੋ ਤੇ ਮੈਂ ਬਲਵਿੰਦਰ ਸਿੰਘ। SGPC ਦੇ ਅੱਜ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਹੈ ਤੇ ਉਸ ਮੀਟਿੰਗ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦੀਆਂ ਤਖਤ ਸ੍ਰੀ ਦਮਦਮਾ ਸਾਹਿਬ ਦੇ Jathedar ਵਜੋਂ ਸੇਵਾਵਾਂ ਨੇ ਖਤਮ ਕਰ ਦਿੱਤੀਆਂ ਗਈਆਂ ਨੇ। ਸ਼੍ਰੋਮਣੀ ਗੁਰਦੁਆਰਾ ਕਮੇਟੀ ਦੀ ਅੰਤਰਿਮ ਕਮੇਟੀ ਦੇ ਵਿੱਚ ਇਹ ਫੈਸਲਾ ਲਿਆ ਗਿਆ। ਇਸ ਦੌਰਾਨ Gaini Jagtar Singh ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦਾ ਕਾਰਜਕਾਰੀ Jathedar ਵੀ ਲਗਾਇਆ ਗਿਆ।
ਅੱਜ ਜਿਹੜੀ ਮੀਟਿੰਗ ਸੀ ਨਾ, ਰੂਟੀਨ ਦੇ ਸਾਰੇ ਕੰਮ ਸੀ, ਏਜੰਡੇ ਦੇ ਮੁਤਾਬਕ। ਸਾਰੀ ਮੀਟਿੰਗ ਤੋਂ ਉਪਰੰਤ Gaini Harpreet Singh ਵਾਲਾ ਮਸਲਾ ਸੀ ਜਿਹੜਾ ਪੜਤਾਲ ਕਰਨ ਲਈ ਤਿੰਨ ਮੈਂਬਰੀ ਕਮੇਟੀ ਬਣਾਈ ਸੀ, ਉਹਨਾਂ ਨੇ ਉਹ ਏਜੰਡਾ ਲਿਆਂਦਾ, ਜਿਹਦਾ ਅਸੀਂ ਤਿੰਨ ਮੈਂਬਰ ਆ, ਸਰਦਾਰ ਅਮਰੀਕ ਸਿੰਘ ਵਿਸ਼ੋਹਾ, ਮੈਂ ਜਸਵੰਤ ਸਿੰਘ ਪੜੈਣ ਤੇ ਪਰਮਜੀਤ ਸਿੰਘ ਰਾਏਪੁਰ ਨੇ ਉਹਦੀ ਮਤੇ ਦੀ ਵਿਰੋਧਤਾ ਕੀਤੀ ਹੈ,
ਲਿਖ ਕੇ ਵੀ ਦਿੱਤਾ।
ਲਿਖ ਕੇ ਵੀ ਦਿੱਤਾ। ਸਾਨੂੰ ਇਹ ਮਹਿਸੂਸ ਹੋਇਆ ਇਹ ਮਸਲਾ ਇਹ ਉਹਨਾਂ ਦੀ ਜਿਹੜੀ ਬਰਖਾਸਤੀ ਆ ਰਾਜਨੀਤਿਕ ਐਂਗਲ ਤੋਂ ਕੀਤੀ ਗਈ ਆ। ਪੜਤਾਲ ਕਮੇਟੀ ਦੀ ਰਿਪੋਰਟ ਸਾਨੂੰ ਦਿੱਤੀ ਨਹੀਂ, ਪੜ੍ਹ ਕੇ ਜ਼ਰੂਰ ਸੁਣਾਈ ਗਈ ਹੈ। ਉਸ ਰਿਪੋਰਟੀ ਦੇ ਵਿੱਚ ਬਹੁਤ ਜ਼ਿਆਦਾ ਦੋਸ਼ ਲਾਏ ਗਏ ਆ। ਮੈਂ ਇਸ ਗੱਲ ਦੀ ਨਹੀਂ, ਕਿਉਂਕਿ ਮੈਂ ਨਾ ਹਰਪ੍ਰੀਤ ਸਿੰਘ ਨੂੰ ਕੋਈ ਤੇ ਮਿਲਿਆ ਗਿਆਨੀ ਜੀ ਨੂੰ, ਨਾ ਵਾਲਾ ਮੈਂ ਉਹਨਾਂ ਬਾਰੇ ਜਾਣਦਾ। ਹੋ ਸਕਦਾ ਬਹੁਤੀਆਂ ਗੱਲਾਂ ਉਹਨਾਂ ਨੇ ਜਿਹੜੇ ਦੋਸ਼ ਲਾਏ ਆ ਕੋਈ ਸਹੀ ਵੀ ਹੋਵੇ, ਕੋਈ ਗਲਤ ਵੀ ਹੋਵੇ, ਪਰ ਸਿਧਾਂਤਕ ਗੱਲ ਇਹ ਆ ਵੀ ਜੇ Gaini Harpreet Singh ਬੀਤੇ ਸਮੇਂ 'ਚ ਇੰਨੇ ਮਾੜੇ ਸੀ, ਜਿੰਨਾ ਚਿਰ ਤੁਹਾਡੇ ਹੱਕ 'ਚ ਬੋਲਦੇ ਰਹੇ ਆ ਤੁਸੀਂ ਉਹਨੂੰ ਸਲਾਉਂਦੇ ਰਹੇ ਹੋ, ਅੱਜ ਤੁਹਾਡੀ ਰਾਜਨੀਤਿਕ ਗੱਲਾਂ ਦੀ ਪੂਰਤੀ ਨਹੀਂ ਕਰਦੇ, ਅੱਜ ਤੁਸੀਂ ਉਹਨਾਂ ਨੂੰ ਲਾਹ ਕੇ ਪਰੇ ਮਾਰਿਆ। ਸਵਾਲ ਸਿਧਾਂਤ ਦਾ Gaini Harpreet Singh ਦਾ ਨਹੀਂ, ਗੱਲ ਤਾਂ ਆਇਆ ਜਿਸ ਰਾਹ ਉਹ Jathedar ਰਣਜੀਤ ਸਿੰਘ, ਜਿਸ ਰਾਹ ਤੇ ਪੁਰਾਣੇ Jathedar ਇਹ ਆਪਣੇ ਰਾਜਨੀਤਿਕ ਤੌਰ ਤੇ ਵਰਤ ਕੇ ਸਿੱਟਦੇ ਰਹੇ ਆ, ਅੱਜ ਉਸ ਰਾਜਨੀਤਿਕ ਵਿਅਕਤੀ ਨੇ ਐਗਜ਼ੈਕਟਿਵ ਦੇ ਮੈਂਬਰਾਂ ਰਾਹੀਂ ਉਹ ਆਪਦਾ ਅੰਜਾਮ ਨੂੰ ਪੂਰਾ ਕਰਦਾ।
ਅੱਜ ਕਿਹਨਾਂ ਕਿਹਨਾਂ ਨੇ ਵਿਰੋਧ ਕੀਤਾ, ਨਾਮ ਦੱਸ ਦਿਓ ਜੀ।
ਅਮਰੀਕ ਸਿੰਘ ਵਿਸ਼ੋਹਾ ਜੀ ਅਜਨਾਲੇ ਤੋਂ ਮੈਂਬਰ ਆ, ਪਰਮਜੀਤ ਸਿੰਘ ਰਾਏਪੁਰ ਜਲੰਧਰ ਤੋਂ ਮੈਂਬਰ ਆ, ਮੈਂ ਸਿੱਧਵਾਂ ਬੇਟ ਤੋਂ ਜਸਵੰਤ ਸਿੰਘ ਪੜੈਣ ਮੈਂਬਰ ਆ।
ਸੋ
ਪ੍ਰੈਨ ਸਾਹਿਬ, Jathedar Giani Raghbir Singh ਨੂੰ ਇਹਦਾ ਨੋਟਿਸ ਲੈਣਾ ਚਾਹੀਦਾ?
ਬਿਲਕੁਲ ਲੈਣਾ ਚਾਹੀਦਾ। ਦੇਖੋ, ਮੈਂ ਇੱਕ ਗੱਲ ਕਹਿ ਸਕਦਾ ਬਿਲਕੁਲ ਸੱਚੋ ਸੱਚ, ਮੈਂ ਸਵਾਲ ਕੀਤਾ ਪ੍ਰਧਾਨ ਜੀ ਨੂੰ ਬਈ ਤੁਸੀਂ ਜਿਹੜੀ ਪੜਤਾਲ ਕੀਤੀ ਆ, ਸਿੰਘ ਸਾਹਿਬ akal thakt ਦੇ Jathedar Giani Raghbir Singh ਕਹਿੰਦੇ ਤੁਹਾਡਾ ਅਧਿਕਾਰ ਖੇਤਰ ਨਹੀਂ ਹੈਗਾ, ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਜੋ ਕਹਿਤਾ Gaini Harpreet Singh ਨੇ ਉਹ ਸਹੀ ਆ, ਪਰ ਤੁਹਾਡੀ ਰਿਪੋਰਟ ਕੁਛ ਹੋਰ ਕਹਿੰਦੀ ਆ। ਤੇ ਇਹਦਾ ਮਤਲਬ ਕਹਿੰਦੇ ਜੀ ਅਸੀਂ ਸੁਪਰੀਮ ਆ, Gaini Harpreet Singh akal thakt ਦਾ Jathedar ਕੋਲ ਅਧਿਕਾਰ ਨਹੀਂ। ਮੈਂ ਕਿਹਾ ਤੁਸੀਂ ਆਹ ਸਟੇਟਮੈਂਟ ਦੇ ਦਿਓ, ਜਿਸ ਦਿਨ Gaini Raghvir Singh ਨੇ ਕਿਹਾ ਸੀ ਵੀ ਸ਼੍ਰੋਮਣੀ ਕਮੇਟੀ ਕੋਲੇ ਕੋਈ ਅਧਿਕਾਰ ਨਹੀਂ, ਉਦੋਂ ਇਹ ਚੁੱਪ ਹੋ ਗਏ। ਇਸ ਲਈ ਇਹ ਜਿਹੜਾ ਦੂਹਰਾ ਕਿਰਦਾਰ ਆ ਨਾ, ਮੀਟਿੰਗ ਦੇ ਅੰਦਰ ਇਹ ਮਹਿਸੂਸ ਕਰਾਉਣਾ ਵੀ akal thakt ਦੇ Jathedar ਦਾ ਅਧਿਕਾਰ ਨਹੀਂ, ਤੇ ਬਾਹਰ ਕਹਿਣਾ ਅਸੀਂ akal thakt ਦਾ ਸਨਮਾਨ ਕਰਦੇ ਆ, ਇਹ ਲੈ ਡੁੱਬੂ ਇਹਨਾਂ ਨੂੰ।
ਹਾਂਜੀ, ਕੋਈ ਹੋਰ ਇਸ ਤੋਂ ਇਲਾਵਾ ਵੱਡਾ ਮੁੱਦਾ ਕੋਈ ਅੱਜ ਵਿਚਾਰਿਆ ਗਿਆ?
ਹੋਰ ਕੋਈ ਵੱਡਾ ਮੁੱਦਾ ਨਹੀਂ, ਇੱਕੋ ਹੀ ਸੀ। ਅਸੀਂ ਕਿਹਾ ਸੀ ਹੁਣ ਲਾਹ ਤਾਂ ਦਿੱਤਾ, ਲਾਉਣ ਦਾ ਵਿਧੀ ਵਿਧਾਨ ਬਣਾ ਲਓ। ਨਹੀਂ, ਕਹਿੰਦੇ ਜੀ ਇਹ ਬਹੁਤ ਮਾੜਾ। ਮੈਂ ਹੁਣ ਜਿਹੜੇ ਅਗਲੇ ਲਾਏ ਸੀ ਉਹਨਾਂ ਬਾਰੇ ਸਾਰਾ ਕੁਝ ਪਤਾ ਲੱਗ ਗਿਆ, ਕਿਤੇ ਉਹਨਾਂ ਚੋਂ ਮਾੜਾ ਹੋਰ ਨਾ ਕੋਈ ਬਣ ਜਾਵੇ। ਕਹਿਣ ਤੋਂ ਬਾਅਦ ਉਹ ਸਭ ਮੌਕੇ ਦੀਆਂ ਗੱਲਾਂ ਹੁੰਦੀਆਂ। ਰਾਜਨੀਤਿਕ ਐਨਕਾਂ ਲਾ ਕੇ Jathedar ਲਾਉਂਦੇ ਰਹੇ ਆ, ਤੇ ਜਦੋਂ ਇਹਨਾਂ ਨੂੰ ਕੋਈ ਕੰਮ ਦੇਣੋਂ ਹਟ ਜਾਂਦਾ ਜਾਂ ਕਿਸੇ ਦੀ ਜ਼ਮੀਰ ਜਾਗ ਪਵੇ ਜਾਂ ਕੋਈ ਉਹ ਗੱਲਾਂ ਵਾਰ-ਵਾਰ ਨਾ ਇਹਨਾਂ ਦੀ ਪੂਰਤੀ ਕਰੋ, ਤੇ ਫਿਰ ਐਂ ਕਰਦੇ ਆ। ਜੇ ਸਿੱਖ ਪੂਰਾ ਆਵਾਮ ਚੇਤੰਨ ਨਾ ਹੋਇਆ, ਐਂ ਹੁੰਦਾ ਰਹੂਗਾ।
ਪ੍ਰੈਮ ਜੀ, ਜਿਹੜੇ ਕਾਰਜਕਾਰੀ Jathedar ਲਾਏ ਨਵੇਂ, ਜਿਹੜੇ ਜਗਤਾਰ ਸਿੰਘ ਜੀ ਕਾਰਜਕਾਰੀ Jathedar ਲਾਏ ਆ, ਉਹਨਾਂ ਨੂੰ ਤੁਸੀਂ ਮਾਨਤਾ ਦਿੰਦੇ ਹੋ?
ਜਗਤਾਰ ਸਿੰਘ ਜੀ, ਦੇਖੋ, ਅੱਜ ਇਹ ਸਵਾਲ ਨਹੀਂ ਮਾਨਤਾ ਨਾ ਦੇਣ ਦਾ। ਦੇਖੋ, ਜਦੋਂ ਅਸੀਂ ਕੋਈ ਵਿਵਸਥਾ ਬਾਰੇ ਕਿਸੇ ਨੂੰ, ਸਿੱਖਾਂ ਨੂੰ ਦੱਸ ਹੀ ਨਹੀਂ ਸਕੇ, 60 ਸਿੱਖਾਂ ਨੂੰ, ਐਜ਼ ਐਗਜ਼ੈਕਟਿਵ ਮੈਂਬਰ ਨੂੰ ਨਹੀਂ ਪਤਾ ਕਿਸ ਐਂਗਲ ਤੋਂ ਤੁਸੀਂ ਚੁਣਦੇ ਹੋ। ਦੇਖੋ, 12-15 ਬੰਦੇ ਪੰਥ ਦੀ ਨੁਮਾਇੰਦਗੀ ਨਹੀਂ ਕਰਦੇ, Jathedar ਤਾਂ ਪੰਥ ਦਾ। ਤੁਸੀਂ ਆਪ ਉਹਦੇ ਚ ਹੁਣ ਮੈਂ ਕੀ ਕਹਾਂ?
ਇਹ ਜਿਹੜੀ ਕਾਰਵਾਈ ਹੈ 2 ਦਸੰਬਰ ਦੇ ਜਿਹੜੇ ਹੁਕਮਨਾਮੇ ਹੋਏ, ਆਦੇਸ਼ ਹੋਏ, ਉਹਨਾਂ ਨੂੰ ਲੈ ਕੇ ਹੋਈ ਹੈ ਜੀ।
ਹਾਂ, 2 ਦਸੰਬਰ ਵਾਲੇ ਦਿਨ ਦੇ ਜਿਹੜੇ ਹੁਕਮਨਾਮੇ ਆ, ਖਾਸ ਤੌਰ ਤੇ ਮੈਂ ਇਹ ਗੱਲ ਸਿੱਧੇ ਤੌਰ ਤੇ ਕਹਿੰਦਾ, ਜਿਹੜੇ ਪ੍ਰਧਾਨ ਸਾਹਿਬ ਆ ਤੇ ਐਗਜ਼ੈਕਟਿਵ ਮੈਂਬਰ ਆ ਸੱਤਾਧਾਰੀ, ਉਹ ਰਾਜਨੀਤਿਕ ਆਗੂ ਦੀ ਬਖਸ਼ਿਸ਼ ਦੇ ਨਾਲ ਹੀ ਪ੍ਰਧਾਨ ਬਣੇ ਆ, ਉਹਦੇ ਨਾਲ ਹੀ ਉਹ ਐਗਜ਼ੈਕਟਿਵ ਮੈਂਬਰ ਬਣੇ ਆ, ਤੇ ਫਿਰ ਉਹ ਤਾਂ ਕਰਨੀ ਬਣਦੀ ਆ ਉਹਨਾਂ ਦੀ, ਉਹ ਤਾਂ ਕਰ ਹੀ ਰਹੇ ਆ।
ਠੀਕ ਹੈ, ਧੰਨਵਾਦ। Gaini Jagtar Singh ਹੋ ਜੀ, ਇਸ ਤੱਕ ਦਮਦਮਾ ਸਾਹਿਬ ਦੇ ਜਿਹੜੇ ਹੈੱਡ ਗ੍ਰੰਥੀ ਉਹੀ ਹੋਣਗੇ।
ਹਾਂ, ਇਹ ਉਹਨਾਂ ਨੂੰ ਕਿਹਾ ਵੀ ਉਹ ਸੇਵਾਵਾਂ ਨਿਭਾਉਣਗੇ। ਅਗਲਾ ਤੇ ਫਿਰ ਅੱਗੇ ਉਹ ਦੱਸ ਸਕਦੇ ਆ ਪ੍ਰਧਾਨ ਸਾਹਿਬ ਵਾਲੀ ਗੱਲ ਤਾਂ।
ਇਹ ਮੀਟਿੰਗ ਅੰਮ੍ਰਿਤਸਰ 'ਚ ਸ਼੍ਰੋਮਣੀ ਕਮੇਟੀ ਦੇ ਮੁੱਖ ਦਫ਼ਤਰ ਵਿਖੇ ਹੋਈ ਹੈ। ਦੱਸ ਦਈਏ ਕਿ ਇਸ ਫੈਸਲੇ ਤੇ ਕੁਝ ਲੋਕਾਂ ਵੱਲੋਂ ਵਿਰੋਧ ਵੀ ਕੀਤਾ ਜਾ ਰਿਹਾ ਹੈ, ਪਰ ਇਸ ਦੌਰਾਨ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ harjinder singh dhami ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ, ਕਿਉਂਕਿ ਉਹ ਕਮੇਟੀ ਦੀ ਪ੍ਰਧਾਨਗੀ ਕਰ ਰਹੇ ਸੀਗੇ। ਜਦੋਂ ਮੀਟਿੰਗ ਖਤਮ ਹੁੰਦੀ ਹੈ ਤਾਂ ਉਸ ਤੋਂ ਬਾਅਦ ਉਹ ਮੀਡੀਆ ਨਾਲ ਬਗੈਰ ਗੱਲ ਕੀਤੇ ਚਲੇ ਜਾਂਦੇ ਨੇ। ਹੁਣ ਵੇਖਣਾ ਹੋਵੇਗਾ SGPC ਦੀ ਇਸ ਮੀਟਿੰਗ ਤੋਂ ਬਾਅਦ Gaini Harpreet Singh ਉਹਨਾਂ ਦਾ ਕੀ ਬਿਆਨ ਸਾਹਮਣੇ ਆਉਂਦਾ, ਕਿਉਂਕਿ ਉਹ ਆਪਣਾ ਪ੍ਰਤੀਕਰਮ ਜ਼ਰੂਰ ਦਿੰਦੇ ਹੁੰਦੇ ਨੇ, ਆਪਣਾ ਪੱਖ ਜ਼ਰੂਰ ਰੱਖਦੇ ਨੇ, ਕਿਉਂਕਿ ਵਿਰਸਾ ਸਿੰਘ ਵਲਟੋਹਾ ਹੋ ਗਿਆ, ਉਹਨਾਂ ਦਾ ਵੀ ਕਾਫੀ ਵਿਵਾਦ ਦੇਖਣ ਨੂੰ ਮਿਲਿਆ ਸੀ Gaini Harpreet Singh ਉਹਨਾਂ ਦੇ ਨਾਲ। ਹੁਣ ਅਗਲੀ ਰਣਨੀਤੀ ਕੀ ਹੋਵੇਗੀ Gaini Harpreet Singh ਉਹਨਾਂ ਦੀ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।